ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਿਸਾਨੀ ਮੁੱਦੇ ਨੂੰ ਲੈ ਕੇ ਰਹੇਗੀ। ਸਾਡੇ ਨਾਲ ਮੌਜੂਦ ਨੇ ਇਸ ਵਕਤ ਵਰਿੰਦਰ ਜੀ। ਵਰਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਖਬਰਾਂ ਦੇ ਨਾਲ ਅਸੀਂ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਹਰਿਆਣਾ ਦੀ ਖੱਟਰ ਸਰਕਾਰ ਨੂੰ ਲੈ ਕੇ ਕਿ ਜਿਹੜੀ ਬੇਭਰੋਸਗੀ ਮਤੇ ਤੇ ਹਰਿਆਣਾ ਦੀ ਖੱਟਰ ਸਰਕਾਰ ਨੂੰ ਜਿਹੜੀ ਜਿੱਤ ਹਾਸਲ ਕੀਤੀ ਹੈ, ਕਿਸਾਨਾਂ ਦੇ ਵਿੱਚ ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ। ਕੀ ਅਸਰ ਹੋ ਸਕਦਾ ਹੈ ਇਸ ਦਾ?
ਦੇਖੋ, ਕਿਸਾਨਾਂ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਬੀਜੇਪੀ ਔਰ ਜੇਜੇਪੀ ਜਿਹੜੇ ਵੀ ਵਿਧਾਇਕ ਸੀਗੇ ਜਾਂ ਦੂਸਰੇ ਵੀ ਵਿਧਾਇਕ ਸੀ, ਉਹਨਾਂ ਨੂੰ ਕਿਹਾ ਸੀਗਾ ਕਿ ਭਾਈ ਇਸ ਤੇ ਜਿਹੜੀ ਖੱਟੜ ਸਰਕਾਰ ਹੈ, ਉਹਨੂੰ ਵੋਟ ਨਾ ਪਾਇਓ। ਜੇ ਤੁਸੀਂ ਸਰਕਾਰ, ਹਰਿਆਣੇ ਦੀ ਸਰਕਾਰ ਦਾ ਸਮਰਥਨ ਕੀਤਾ ਤੇ ਫਿਰ ਅਸੀਂ ਤੁਹਾਡੇ ਖਿਲਾਫ ਹਾਂ ਤੇ ਜੇ ਤੁਸੀਂ ਉਹਦਾ ਵਿਰੋਧ ਕੀਤਾ ਤੇ ਫਿਰ ਅਸੀਂ ਤੁਹਾਡੇ ਨਾਲ। ਸੋ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹਰਿਆਣੇ ਦੀ ਸਰਕਾਰ ਨੂੰ VOTING ਪਈ ਹੈ, 55 ਵਿਧਾਇਕਾਂ ਨੇ ਹਰਿਆਣੇ ਦੀ ਸਰਕਾਰ ਦੇ ਹੱਕ ਦੇ ਵਿੱਚ VOTING ਕੀਤੀ ਹੈ, ਉਸ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਜਿਹੜਾ ਹੈ ਉਹ ਕਿਸਾਨਾਂ ਦੇ ਵਿੱਚ ਪਾਇਆ ਜਾ ਰਿਹਾ ਹੈ। ਤੇ ਕੱਲ ਵੀ ਜੀਂਦ ਹਿਸਾਰ ਮਾਰਗ ਦੇ ਉੱਤੇ ਕਿਸਾਨ ਜਥੇਬੰਦੀਆਂ ਨੇ ਹਰਿਆਣਾ ਦੀਆਂ ਨੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਹੈ, ਜਾਮ ਕੀਤਾ ਉਸ ਰੋਡ ਨੂੰ, ਧਰਨਾ ਲਾਇਆ ਤੇ ਨਾਅਰੇਬਾਜ਼ੀ ਕੀਤੀ ਹੈ ਸਰਕਾਰ ਦੇ ਖਿਲਾਫ। ਸਰਕਾਰ ਨੇ ਜਿਸ ਤਰੀਕੇ ਨਾਲ ਉੱਥੇ ਇਹ ਸਾਰਾ ਮਤਲਬ ਚੀਜ਼ ਵਾਪਰੀ ਹੈਗੀ ਹੈ, ਹੁਣ ਪਿੰਡ ਕਿਸਾਨਾਂ ਨੇ ਕਹਿ ਦਿੱਤਾ ਹੈ ਕਿ ਭਾਈ ਕਿਸਾਨ ਇਹਨਾਂ ਨੂੰ, ਵਿਧਾਇਕਾਂ ਨੂੰ ਕਿ ਭਾਈ ਹੁਣ ਸਾਡੇ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਨਾ ਕਰਿਓ, ਅਸੀਂ ਡਾਂਗਾਂ ਨੂੰ ਤੇਲ ਲਾ ਕੇ ਰੱਖਿਆ ਤੇ ਤੁਹਾਡੇ ਲੱਕ ਸੇਕ ਦੇਣੇ ਜੇ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਵੜੇ ਸੋ ਗੱਲ ਇਹ ਹੈ ਕਿ ਤੁਹਾਨੂੰ ਦੱਸੀਏ ਕਿ ਜਿਸ ਤਰੀਕੇ ਨਾਲ ਪੰਜ ਸੂਬਿਆਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਕਿਸਾਨ ਜਿਹੜੇ ਨੇ, ਕਿਸਾਨ ਸਾਂਝੇ ਮੋਰਚੇ ਨੇ, ਉਹ ਵੱਖ-ਵੱਖ ਸੂਬਿਆਂ 'ਚ ਜਾਣਾ ਹੈਗਾ, ਉੱਥੇ ਜਾ ਕੇ ਬੀਜੇਪੀ ਦੇ ਖਿਲਾਫ ਜਿਹੜਾ ਉਹ ਮੁਹਿੰਮ ਚਲਾਉਣੀ ਹੈ ਕਿ ਭਾਈ ਕਿਸਾਨਾਂ ਨੂੰ, ਉੱਥੋਂ ਦੇ ਲੋਕਾਂ ਨੂੰ ਕਹਿਣਾ ਹੈ ਕਿ ਬੀਜੇਪੀ ਨੂੰ ਵੋਟ ਨਾ ਦਿਓ, ਜਿਹਨੂੰ ਮਰਜ਼ੀ ਦਿਓ, ਅਸੀਂ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰਨ ਆਏ ਇੱਥੇ, ਕਿਸੇ ਦੇ ਹੱਕ ਦੇ ਵਿੱਚ, ਕਿਸੇ ਸਿਆਸੀ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਨਹੀਂ ਕਰਨ ਆਏ।
ਜੀ ਬਿਲਕੁਲ ਵੜੇ ਤਾਂ, ਬਿਲਕੁਲ।
ਅਸੀਂ ਤੁਹਾਨੂੰ ਸਿਰਫ ਇਹੀ ਕਹਿਣਾ ਚਾਹ ਰਹੇ ਹਾਂ ਕਿ ਬੀਜੇਪੀ ਨੂੰ ਵੋਟ ਨਹੀਂ ਕਰਨੀ ਜਾਂ ਐਨਡੀਏ ਜਿਹੜੇ ਸਮਰਥਕ ਨੇ ਐਨਡੀਏ, ਉਹਨਾਂ ਨੂੰ ਵੋਟ ਨਹੀਂ ਕਰਨੀ, ਬਾਕੀ ਜਿਨ੍ਹਾਂ ਨੂੰ ਮਰਜ਼ੀ ਵੋਟ ਕਰ ਦਿਓ। ਤੇ ਉਹ ਕਹਿ ਰਹੇ ਨੇ ਕਿ ਭਾਜਪਾ ਨੂੰ ਵੋਟ ਨਹੀਂ, ਸਜ਼ਾ ਦਿਓ। ਕਿਸਾਨ ਆਖ ਰਹੇ ਨੇ। ਤੇ ਹੁਣ ਸਾਂਝੇ ਕਿਸਾਨ ਮੋਰਚੇ ਵੱਲੋਂ ਟੀਮ ਜਿਹੜੀ ਹੈ ਚੰਡੀਗੜ੍ਹ ਤੋਂ ਵੈਸਟ ਬੰਗਾਲ ਦੇ ਲਈ ਰਵਾਨਗੀ ਕਰਤੀ ਹੈ। ਕਿਸਾਨਾਂ ਦਾ ਇੱਕ ਜੱਥਾ ਗਿਆ ਹੈਗਾ ਤੇ ਟਿਕੈਤ ਹੋਰਾਂ ਨੇ ਵੀ 13 ਨੂੰ ਵੈਸਟ ਬੰਗਾਲ ਜਾਣਾ ਹੈ। ਉੱਥੇ ਨੰਦੀਗ੍ਰਾਮ ਵੀ ਜਾਣਗੇ, ਮਹਾਪੰਚਾਇਤ ਕਰਨਗੇ, ਕਿਸਾਨਾਂ ਨੂੰ ਪੁੱਛਣਗੇ ਵੀ ਤੁਹਾਨੂੰ ਐਮਐਸਪੀ ਮਿਲ ਰਹੀ ਹੈ? ਉਹ ਕਿਸਾਨਾਂ ਕੋਲੋਂ ਜਾਣਕਾਰੀਆਂ ਲੈਣਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉੱਥੇ ਰੈਲੀ ਕਰਨਗੇ ਤੇ ਕਿਸਾਨਾਂ ਨੂੰ ਸਮਝਾਉਣਗੇ ਕਿ ਭਾਈ ਤੁਸੀਂ ਬੀਜੇਪੀ ਦੇ ਖਿਲਾਫ ਜਿਹੜਾ ਉਹ ਵੋਟ ਕਰੋ। ਦੇਖੋ, ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਪੰਜ ਸੂਬਿਆਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਹੈ ਨਾ, ਜੇ ਤੇ ਉੱਥੇ ਭਾਰਤੀ ਜਨਤਾ ਪਾਰਟੀ ਨੂੰ ਸ਼ਿਕਸਤ ਮਿਲ ਗਈ ਤੇ ਫਿਰ ਤਾਂ ਸਮਝ ਲਓ ਕਿ ਹੋ ਸਕਦਾ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਆਪੇ ਹੀ ਇਹਨਾਂ ਜਿਹੜੇ ਕਾਨੂੰਨ ਨੇ, ਤਿੰਨ ਖੇਤੀ ਕਾਨੂੰਨ, ਇਹ ਰੱਦ ਕਰ ਦੇਵੇ। ਪਰ ਜੇ ਇਹ ਬੀਜੇਪੀ ਜਿਹੜੀ ਹੈ ਉਹ ਇਹਨਾਂ ਸੂਬਿਆਂ ਦੇ ਵਿੱਚ ਜਿੱਤ ਜਾਂਦੀ ਹੈ, ਤੇ ਫਿਰ ਸਮਝ ਲਓ ਕਿ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੇ ਕਹਿਣਾ ਭਾਈ ਜੋ ਮਰਜ਼ੀ ਕਰਦੇ ਰਹੋ, ਉਹਨਾਂ ਦੀ ਕੋਈ ਸਿਰ ਤੇ ਅਸਰ ਨਹੀਂ ਹੋਣਾ। ਤੇ ਇਹਨਾਂ ਜਿਹੜੇ ਪੰਜ ਸੂਬਿਆਂ 'ਚ ਚੋਣਾਂ ਪੈਣ ਜਾ ਰਹੀਆਂ ਨੇ, ਇਹ ਬੜਾ ਦਾਰੋਮਦਾਰ ਇਹਦੇ ਤੇ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਡਿਪੈਂਡ ਕਰਦਾ ਵੀ ਇਹ ਜਿਹੜਾ ਰੁਖ ਹੈ ਕਿਸਾਨੀ ਅੰਦੋਲਨ ਦਾ, ਇਹਨਾਂ ਦੇ ਉੱਤੇ ਡਿਪੈਂਡ ਹੈ, ਇਹਨਾਂ ਚੋਣਾਂ ਦੇ ਉੱਤੇ ਵੀ ਕਿੱਧਰ ਨੂੰ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੀ ਜਿਹਨਾਂ ਨੇ 129 ਦਿਨਾਂ ਬਾਅਦ ਜਿਹੜਾ ਅੱਜ ਹੈ ਉਹ ਆਪਣੇ ਬੀਤੇ ਦਿਨੀਂ ਉਹ ਜਿਹੜਾ ਆਪਣਾ ਧਰਨਾ ਲਾਇਆ ਹੋਇਆ ਸੀਗਾ, ਉਹ ਚੁੱਕਤਾ। 24 ਸਤੰਬਰ ਤੋਂ ਜੰਡਿਆਲਾ ਗੁਰੂ ਦੇ ਪਿੰਡ ਜਿਹੜਾ ਦੇਵੀ ਦਾਸਪੁਰ ਹੈ, ਉੱਥੇ ਅੰਮ੍ਰਿਤਸਰ ਦਿੱਲੀ ਜਿਹੜੀ ਲਾਈਨ ਸੀ, ਉੱਥੇ ਧਰਨੇ ਤੇ ਬੈਠੇ ਸੀਗੇ। ਤੇ ਉਹਨਾਂ ਨੇ ਕਿਹਾ ਕਿ ਹੁਣ ਜਿਸ ਢੰਗ ਨਾਲ ਸਾਡੇ ਕਿਸਾਨ ਭਰਾ ਦਿੱਲੀ ਬਰੂਹਾਂ ਦੇ ਉੱਤੇ ਧਰਨਾ ਦੇ ਰਹੇ ਨੇ, ਤੇ ਹੁਣ ਇਸ ਵੇਲੇ ਜਿਹੜੀ ਕਣਕ ਦੀ ਵਾਢੀ ਤੇ ਝੋਨੇ ਦੀ ਬਿਜਾਈ ਦਾ ਸਮਾਂ ਹੈ, ਤਾਂ ਇਸ ਕਰਕੇ ਉਹਨਾਂ ਨੇ ਉੱਥੋਂ ਧਰਨਾ ਜਿਹੜਾ ਹੈ ਉਹ ਚੁੱਕ ਲਿਆ। ਤੇ ਹੁਣ ਕਿਸਾਨਾਂ, ਅੱਛਾ, ਇੱਕ ਚੀਜ਼ ਹੋਰ ਹੈ ਕਿ ਜੋ ਇਸ ਵੇਲੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨਾਂ ਵੱਲੋਂ ਆਪਣੇ ਤੰਬੂ ਲਾਏ ਜਾ ਰਹੇ ਸੀ, ਉੱਥੇ ਪਿੰਡ ਵਸਾਏ ਜਾ ਰਹੇ ਸੀਗੇ, ਹੁਣ ਉੱਥੇ ਕਿਸਾਨਾਂ ਨੇ ਪੱਕੇ ਮਕਾਨ ਬਣਾਉਣੇ ਸ਼ੁਰੂ ਕਰਤੇ ਨੇ। ਪਤਾ ਲੱਗੇ ਕਿ ਦੋ ਦੋ ਮੰਜ਼ਲੀ ਮਕਾਨ ਵੀ ਬਣਾ ਰਹੇ ਨੇ, ਨਾਲ ਰਾਜ ਮਿਸਤਰੀ ਵੀ ਲੈ ਕੇ ਜਾ ਰਹੇ ਨੇ ਤੇ ਉੱਥੇ ਟਿਊਬਵੈੱਲ ਲਾ ਰਹੇ ਨੇ। ਤੇ ਉੱਥੇ ਬੀਤੇ ਦਿਨ ਵੀ ਪੁਲਿਸ ਵਾਲੇ ਵੀ ਆ ਕੇ ਉਹਨਾਂ ਨੂੰ ਇਸ ਗੱਲੋਂ ਰੋਕਿਆ ਕਿ ਭਾਈ ਤੁਸੀਂ ਪੱਕੇ ਮਕਾਨ ਨਾ ਬਣਾਓ, ਦਿਖਾਓ ਕਿੱਥੋਂ ਤੁਸੀਂ ਅਪਰੂਵਲ ਲਈ, ਪ੍ਰਵਾਨਗੀ ਕਿੱਥੋਂ ਲਈ ਹੈ। ਇਹਦੇ ਵਿੱਚ ਕਿਸਾਨ ਵੀ ਭੜਕ ਗਏ। ਉਹਨਾਂ ਨੇ ਕਿਹਾ ਕਿ ਭਾਈ ਜਿਹੜੇ ਤਿੰਨ ਖੇਤੀ ਕਾਨੂੰਨ ਜਿਹੜੇ ਸਰਕਾਰ ਨੇ ਬਣਾਏ ਨੇ ਸਾਡੇ ਲਈ, ਉਹ ਉਸ ਸਰਕਾਰ ਨੇ ਉੱਥੋਂ ਕਿਹਨਾਂ ਤੋਂ ਪ੍ਰਵਾਨਗੀ ਲਈ, ਸਰਕਾਰ ਨੇ ਕਿਉਂ ਬਣਾਏ? ਸੋ ਚਲੋ ਖੈਰ, ਉਹ ਪੁਲਿਸ ਵਾਲੇ ਜਿਹੜੇ ਆ ਉੱਥੋਂ ਚਲੇ ਗਏ। ਕਹਿਣ ਦਾ ਮਤਲਬ ਕਿ ਉੱਥੇ ਇਸ ਵੇਲੇ ਪੂਰਾ ਮਤਲਬ ਪੱਕੇ ਮਕਾਨ ਬਣਾ ਰਹੇ ਨੇ, ਟੈਂਟ ਲਾ ਰਹੇ ਨੇ, ਉੱਥੇ ਆਪਣਾ ਰੈਣ ਬਸੇਰਾ ਬਣਾ ਰਹੇ ਨੇ। ਪੱਕੇ, ਤੁਹਾਨੂੰ ਪਹਿਲਾਂ ਵੀ ਦੱਸਿਆ, ਪੱਕੇ ਇੰਤਜ਼ਾਮ ਜਿਹੜੇ ਆ ਉੱਥੇ ਹੋ ਰਹੇ ਨੇ ਇਸ ਵੇਲੇ। ਜੋ ਇਸ ਤੋਂ ਪੂਰੀ ਤਰੀਕੇ ਦੇ ਨਾਲ ਜਿਹੜਾ ਮਾਹੌਲ ਹੈ ਉਹ ਭਖਿਆ ਹੋਇਆ ਹੈ।
ਜੇ ਗੱਲ ਕਰਾਂ ਮੈਂ ਸੂਬਾ ਸਰਕਾਰ ਦੀ, ਤਾਂ ਸੂਬਾ ਸਰਕਾਰ ਦੇ ਖਿਲਾਫ ਵੀ ਕਈ ਮੁੱਦੇ ਉੱਠਣ ਲੱਗ ਪਏ ਨੇ। ਆੜ੍ਹਤੀ ਐਸੋਸੀਏਸ਼ਨ ਪੰਜਾਬ ਨੇ ਵੀ 20 ਮਾਰਚ ਨੂੰ ਪੱਕਾ ਧਰਨਾ ਲਗਾਉਣ ਦਾ ਐਲਾਨ ਕਰ ਦਿੱਤਾ ਹੈ ਚੰਡੀਗੜ੍ਹ ਦੇ ਵਿੱਚ। ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਜਿਸ ਤਰੀਕੇ ਦੇ ਨਾਲ ਸੂਬਾ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ ਹੈ, ਹਰ ਵਰਗ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਹੈ। 2022 ਦੀਆਂ ਚੋਣਾਂ ਜਿਹੜੀਆਂ ਨੇ, ਇੱਕ ਤਰੀਕੇ ਦੇ ਨਾਲ ਉਹਦਾ ਪ੍ਰਚਾਰ ਡਾਇਰੈਕਟਲੀ ਇਨਡਾਇਰੈਕਟਲੀ ਸ਼ੁਰੂ ਹੋ ਚੁੱਕਾ ਹੋਇਆ ਹੈ।
ਪੀਕੇ ਨੂੰ ਆਪਣੇ ਇਹਨਾਂ ਨੇ ਕੈਬਨਿਟ ਮੰਤਰੀ ਦੇ ਅਹੁਦੇ ਦੇ ਬਰਾਬਰ ਦਾ ਅਹੁਦਾ ਸਲਾਹਕਾਰ ਦਾ ਦਿੱਤਾ ਹੈ। ਠੀਕ ਹੈ, 1 ਰੁਪਏ ਦੀ ਤਨਖਾਹ ਦੀ ਗੱਲ ਕੀਤੀ ਹੈ ਵੀ ਉਹ 1 ਰੁਪਏ ਤਨਖਾਹ ਦਿਆਂਗੇ, ਤੇ ਉਹ ਕੈਬਨਿਟ ਮਿਨਿਸਟਰ ਦੇ ਬਰਾਬਰ ਦਾ ਅਹੁਦਾ ਦੇ ਕੇ ਉਹ ਕੀ ਦਰਸਾਉਂਦਾ? ਉਹ ਦਰਸਾਉਂਦਾ ਹੈ ਕਿ ਪੰਜਾਬ ਸਰਕਾਰ ਨੇ ਜਿਹੜੇ 4 ਸਾਲ ਤੋਂ ਕੰਮ ਨਹੀਂ ਕੀਤੇ, ਜੋ ਵਾਅਦੇ ਪੂਰੇ ਨਹੀਂ ਕੀਤੇ, ਵਾਅਦਾ ਖਿਲਾਫੀ ਕੀਤੀ ਹੈ, ਹੁਣ ਉਹਨਾਂ ਦੇ ਉੱਤੇ ਮਿੱਟੀ ਪਾਉਣ ਦੇ ਲਈ, ਉਹ ਲੋਕਾਂ ਨੂੰ ਲੀਪਾ ਪੋਤੀ ਕਰਨ ਦੇ ਲਈ ਪੀਕੇ ਜੀ ਨਵੀਂ ਵਿਉਂਤਬੰਦੀ ਬਣਾਉਣਗੇ। ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਨਵੀਂ ਇੱਕ ਵਿਉਂਤਬੰਦੀ ਕਰਨਗੇ।
ਬੰਦੀ ਕੀਤੀ ਜਾ ਰਹੀ ਹੈ, ਬਿਲਕੁਲ।
ਤੇ ਬਜਟ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਵੱਖ-ਵੱਖ ਬੀਬੀਆਂ ਨੂੰ ਬੱਸਾਂ ਫ੍ਰੀ। ਹੁਣ ਮੈਨੂੰ ਇਹ ਚੀਜ਼ ਦੱਸੋ, ਪਹਿਲਾਂ ਵੀ ਇਹ ਚੀਜ਼ ਹੋਈ ਸੀ, ਬੀਬੀਆਂ ਨੂੰ ਬੱਸਾਂ ਫ੍ਰੀ ਹੋਈਆਂ ਸੀ, ਪਾੜਿਆਂ ਨੂੰ ਹੋਈਆਂ ਸੀ। ਹੁਣ ਬੱਸਾਂ ਜਿਹੜੀਆਂ ਫ੍ਰੀ ਹੋਣਗੀਆਂ, ਮੈਂ ਪਹਿਲਾਂ ਵੀ ਜ਼ਿਕਰ ਕੀਤੀ ਹੈ ਵੀ ਕਿੱਥੋਂ ਉਹਦਾ ਘਾਟਾ ਪੂਰਾ ਕਰਨਗੇ? ਡੀਜ਼ਲ ਪੈਟਰੋਲ ਵੱਧ ਰਹੇ ਨੇ। ਦੂਸਰੇ ਪਾਸੇ ਤੁਸੀਂ ਕੱਲ੍ਹ ਵੀ ਬੀਬਾ ਜੀ ਜਾ ਕੇ ਆਏ ਹੋ, ਜਿਹੜੇ ਪਨਬੱਸ ਤੇ ਮੁਲਾਜ਼ਮ ਨੇ, ਜਿਹੜੇ ਠੇਕੇ ਤੇ ਨੇ, ਉਹ ਇਹਨਾਂ ਦੀ ਜਾਨ ਨੂੰ ਰੋਂਦੇ ਪਏ ਨੇ। ਉਹ ਕਿਸ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਨੇ ਸਰਕਾਰ ਦਾ। 1500 ਦੇ ਕਰੀਬ ਪਨ ਬੱਸਾਂ ਨੇ ਜੋ ਪਤਾ ਲੱਗਿਆ ਸੂਤਰਾਂ ਤੋਂ, ਤੇ 200 ਦੇ ਕਰੀਬ ਰੋਡਵੇਜ ਦੀਆਂ ਬੱਸਾਂ ਨੇ, ਪੰਜਾਬ ਰੋਡਵੇਜ ਦੀਆਂ। ਪੰਜਾਬ ਰੋਡਵੇਜ ਦੀਆਂ ਬੱਸਾਂ 'ਚ ਜੋ ਇਹਨਾਂ ਦਾ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉੱਥੇ ਦੇ ਪੱਕੇ ਜਿਹੜੇ ਹੈ EMPLOYEES, ਉਹ ਕਰਮਚਾਰੀ ਉਹ ਕੰਮ ਕਰਦੇ ਨੇ। ਪਨ ਬੱਸ ਦੇ ਉੱਤੇ ਠੇਕੇ ਤੇ ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰਦੇ ਨੇ, ਤੇ ਪਨ ਬੱਸ ਦੀਆਂ ਜਿਹੜੇ ਹਾਲਾਤ ਨੇ ਬੜੇ ਮਾੜੇ ਨੇ। ਤਾਂ ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇਹਨਾਂ ਠੇਕੇ ਦੇ ਜਿਹੜੇ ਮੁਲਾਜ਼ਮ ਨੇ ਰੋਸ ਮੁਜ਼ਾਹਰਾ ਕੀਤਾ ਹੋਇਆ ਹੈ। ਪਰਸੋਂ ਵੀ ਸੀ, ਕੱਲ੍ਹ ਬੀਤੇ ਦਿਨੀ, ਲੰਘੇ ਦਿਨੀ ਵੀ ਪ੍ਰਦਰਸ਼ਨ ਸੀ ਤੇ ਅੱਜ ਵੀ ਪ੍ਰਦਰਸ਼ਨ ਹੈ। ਠੀਕ ਹੈ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਉਹ ਰੋਸ ਮੁਜ਼ਾਹਰੇ ਕਰ ਰਹੇ ਨੇ। ਅੱਛਾ, ਗੱਲਾਂ 'ਚੋਂ ਇੱਕ ਗੱਲ ਹੋਰ ਨਿਕਲੀ ਹੈ ਕਿ ਮਨਪ੍ਰੀਤ ਬਾਦਲ ਜਿਹੜੇ ਸਾਡੇ ਵਜ਼ੀਰੇ ਖਜ਼ਾਨਾ ਨੇ ਸੂਬੇ ਦੇ, ਉਹਨਾਂ ਨੂੰ ਕਰੋਨਾ ਹੋ ਗਿਆ।
ਹੋ ਗਿਆ, ਬਿਲਕੁਲ।
ਤੇ ਉਹ ਵੀ ਕੁਆਰੰਟੀਨ ਹੋ ਗਏ ਨੇ।
ਬਿਲਕੁਲ, ਉਹਨਾਂ ਨੇ ਤਸਵੀਰਾਂ ਕੁਝ ਸਾਂਝੀਆਂ ਕੀਤੀਆਂ, ਉਹਨਾਂ ਨੇ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕੁਆਰੰਟਾਈਨ ਰਹਾਂਗਾ।
ਜੀ, ਸੋ ਜਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਮੁਜ਼ਾਹਰੇ ਨੇ, ਉਹ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਮੁਲਾਜ਼ਮ ਜਿਹੜੇ ਨੇ ਉਹ ਕਰ ਰਹੇ ਨੇ। ਹੁਣ ਪਾਵਰਕਾਮ ਦੇ ਵਿੱਚ ਵੀ ਜਿਹੜੀ ਆ ਇੱਕ ਇਹਨਾਂ ਨੂੰ ਵੀ ਪਤਾ ਹੀ ਹੈ ਕਿ ਇਸ ਵੇਲੇ ਅੰਬਾਨੀ ਗਰੁੱਪ ਦੀ ਬੜੀ ਮੁਖਾਲਫਤ ਹੋ ਰਹੀ ਹੈ।
ਬਿਲਕੁਲ।
ਸਿਮ ਜਿਹੜਾ ਜੀਓ ਸਿਮ ਹੈ, ਇਹ ਅੰਬਾਨੀ ਗਰੁੱਪ ਦਾ ਹੈ। ਪਾਵਰਕਾਮ ਜਿਹੜੀ ਹੈ ਪੰਜਾਬ ਸਰਕਾਰ ਦੀ ਆਪਣੀ ਕੰਪਨੀ ਹੈ, ਹੈ ਨਾ? ਤੇ ਉਹਦੇ ਵਿੱਚ ਹੁਣ ਜਿਹੜੇ ਮੁਲਾਜ਼ਮ ਨੇ ਪਾਵਰਕਾਮ ਦੇ, ਉਹਨਾਂ ਦੇ ਮਨ ਦੇ ਵਿੱਚ ਇੱਕ ਰੋਸ ਆ ਗਿਆ ਹੋਇਆ। ਹੁਣ ਉਹ ਜਿਹੜੇ ਹੈਗੇ ਆ ਰੋਸ ਪ੍ਰਦਰਸ਼ਨ ਕਰ ਰਹੇ ਨੇ। ਜੀਓ ਸਿਮ ਉਹਨਾਂ ਨੂੰ ਦਿੱਤਾ ਜਾ ਰਿਹਾ ਕਿਸੇ ਹੋਰ ਕੰਪਨੀ ਦੇ ਬਜਾਏ, ਕਿਉਂਕਿ ਪਹਿਲਾਂ ਹੀ ਕਿਸਾਨ ਜਿਹੜੇ ਨੇ ਅੰਬਾਨੀ ਅਡਾਨੀ ਦਾ ਵਿਰੋਧ ਕਰ ਰਹੇ ਨੇ। ਦੂਜੇ ਪਾਸੇ ਜਿਹੜੀ ਹੈ ਪਾਵਰਕਾਮ ਵੱਲੋਂ ਜੀਓ ਦੇ ਸਿਮ ਜਿਹੜੇ ਆ ਉਹਨਾਂ ਨੂੰ ਦਵਾਣੇ, ਇੱਕ ਬੜੀ ਮੈਂ ਸਮਝਦਾ ਕਿ ਇਸ ਵੇਲੇ ਹਾਲਾਤ ਨੇ ਉਹ ਠੀਕ ਨਹੀਂ, ਔਰ ਜੀਓ ਦੇ ਸਿਮ ਬਣਾਣੇ ਦੇਣੇ ਉਹਨਾਂ ਨੂੰ, ਉਹਨਾਂ ਦੇ ਮਨਾਂ ਦੇ ਵਿੱਚ ਰੋਸ ਪੈਦਾ ਹੋਣਾ ਉਹ ਆਟੋਮੈਟਿਕਲੀ ਜ਼ਾਹਿਰ ਹੀ ਹੈ। ਇਸ ਮੁਤੱਲਕ ਹੁਣ 13 ਮਾਰਚ ਨੂੰ ਲੁਧਿਆਣੇ ਦੇ ਵਿੱਚ ਇੱਕ ਵੱਡੀ ਮੀਟਿੰਗ ਵੀ ਸੱਦੀ ਜਾਊਗੀ, ਉਹ ਮੀਟਿੰਗ ਵੀ ਕਰਨਗੇ। ਦੂਜੇ ਪਾਸੇ ਤੁਹਾਨੂੰ ਮੈਂ ਦੱਸਿਆ ਸੀ ਕਿ ਰੋਡਵੇਜ ਦੀ ਹੜਤਾਲ ਜਿਹੜੀ ਹੈ ਕਰਮਚਾਰੀ ਕਰ ਰਹੇ ਨੇ। ਹੁਣ ਆੜ੍ਹਤੀ ਐਸੋਸੀਏਸ਼ਨ ਵੀ ਜਿਹੜੀ ਕੇਂਦਰ ਦੀ ਨਵੀਂ ਖਰੀਦ ਤੇ ਅਦਾਇਗੀ ਨੀਤੀ ਬਾਰੇ ਜੋ ਪੰਜਾਬ ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ ਇਸ ਕੇਂਦਰ ਸਰਕਾਰ ਦੇ ਜਿਹੜੀ ਨੀਤੀ ਦੇ ਸਮਰਥਨ ਦੇ ਵਿੱਚ, ਉਹਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਹੈ ਜਿਹੜੀ ਉਹ ਹੜਤਾਲ ਤੇ ਹੀ ਹੈ, ਹੈਨਾ? ਤੇ ਉਹਦੇ ਵਿੱਚ ਹੁਣ ਉਹਨਾਂ ਨੇ ਕਿਹਾ ਕਿ ਜੇ ਕੇਂਦਰ ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਠੀਕ ਹੈ, ਤੇ ਅਸੀਂ 20 ਮਾਰਚ ਨੂੰ ਚੰਡੀਗੜ੍ਹ ਵਿਖੇ ਪੱਕਾ ਹੀ ਧਰਨਾ ਲਾ ਦੇਣਾ।
ਲਾ ਦੇਣਾ, ਬਿਲਕੁਲ।
ਸੋ ਇਸੇ ਤਰੀਕੇ ਨਾਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਕਿਤਾਬਾਂ ਜਿਹੜੀਆਂ ਨੇ ਉਹਨਾਂ ਦੀਆਂ ਜਿਹੜੀਆਂ, ਤੁਹਾਨੂੰ ਪਤਾ ਹੀ ਹੈ ਕਿ ਕੋਵਿਡ ਦਾ ਜਦੋਂ ਸਮਾਂ ਚੱਲਿਆ, ਦੌਰ ਚੱਲਿਆ, ਉਹਦੇ ਵਿੱਚ ਮਾਪੇ ਵੀ ਜਿਹੜੇ ਨੇ ਬੜੇ ਲੋਕਾਂ ਦੀਆਂ ਨੌਕਰੀਆਂ ਨਹੀਂ ਰਹੀਆਂ, ਕੰਮ ਕਾਰ ਨਹੀਂ ਰਹੇ। ਤੇ ਉਹਦੇ ਵਿੱਚ ਹੁਣ ਤੁਸੀਂ ਦੇਖ ਲਓ ਕਿ 40 ਤੋਂ ਜਿਹੜੀਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ 40 ਤੋਂ 1.5% ਜਿਹੜਾ ਉਹਦਾ 'ਚ ਕੀਮਤ ਹੈ ਉਹ ਕਿਤਾਬਾਂ ਦੀ ਵਧਾ ਦਿੱਤੀ ਗਈ ਹੈ। ਤੇ ਸੋ ਗੱਲ ਇਹ ਹੈ ਕਿ ਇੱਕ ਪਾਸੇ ਤੇ ਉਹ ਕੰਮ ਕਰ ਰਹੀ ਹੈ ਸੂਬਾ ਸਰਕਾਰ ਕਿ ਭਾਈ ਬੀਬੀਆਂ ਨੂੰ ਬੱਸਾਂ ਫ੍ਰੀ, ਫਲਾਣੀਆਂ ਨੂੰ ਇਹ ਫ੍ਰੀ। ਹੁਣ ਤੁਸੀਂ ਇਹ ਦੇਖ ਲਓ ਕਿ ਜੇ ਬੀਬੀਆਂ ਨੂੰ ਬੱਸਾਂ ਫ੍ਰੀ ਹੋਣਗੀਆਂ ਤੇ ਮੈਨੂੰ ਜੋ ਲੱਗਦਾ ਹੈ ਕਿ ਉਹ ਹਰ ਬੱਸ ਬੀਬੀ ਨੂੰ ਫ੍ਰੀ ਨਹੀਂ ਹੋਊਗੀ ਬੀਬੀਆਂ ਨੂੰ। ਉਹ ਇੱਕ ਜਾਂ ਤੇ ਉਹ ਕੀ ਕਰਨਗੇ ਕਿ ਇਹ ਪਾਰਟਿਕੂਲਰ ਬੱਸਾਂ ਜੀ ਬੀਬੀਆਂ ਦੇ, ਇਹ ਬੱਸਾਂ ਬੀਬੀਆਂ ਲਈ ਹੋਣਗੀਆਂ, ਇੰਨੇ ਟਾਈਮ ਤੋਂ ਇੰਨੇ ਟਾਈਮ ਚੱਲਣਗੀਆਂ। ਉੱਦਾਂ ਜਿਹੜੇ ਪਾੜੇ ਹੈਗੇ ਨੇ ਸਕੂਲਾਂ ਕਾਲਜਾਂ 'ਚ ਜਾਣ ਵਾਲੇ ਸਰਕਾਰੀ ਪਾੜੇ ਨੇ, ਉਹਨਾਂ ਵਾਸਤੇ ਵੀ ਬੱਸਾਂ ਵੀ ਇੰਨੇ ਟਾਈਮ ਤੋਂ ਲੈ ਕੇ ਇੰਨੇ, ਇਹ ਨਹੀਂ ਹੈ, ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਮੇਰਾ ਆਪਣਾ ਜੋ ਮੰਨਣਾ ਹੈ, ਇਹ ਨਹੀਂ ਹੈਗਾ ਕਿ ਉਹ ਹਰ ਬੱਸ ਜਿਹੜੀ ਹੈ ਸਰਕਾਰ ਇੰਨੇ ਵੀ ਹਰ ਬੱਸ ਜਿੱਥੇ ਮਰਜ਼ੀ ਵੜ ਜਾਣ, ਬੀਬੀਆਂ ਵੜ ਜਾਣ, ਜਿੱਥੇ ਮਰਜ਼ੀ ਪਾੜੇ ਵੜ ਜਾਣ। ਮੈਨੂੰ ਨਹੀਂ ਲੱਗਦਾ ਵੀ ਇਦਾਂ ਹੋਊਗਾ। ਉਹ ਸ਼ਾਇਦ ਇਦਾਂ ਹੋਊਗਾ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਘਾਟਾ ਜਿਹੜਾ ਹੈਗਾ ਉਹ ਰੋਡਵੇਜ ਨੂੰ ਝੱਲਣਾ ਪੈ ਸਕਦਾ ਹੈ। ਸੋ ਜਿਸ ਤਰੀਕੇ ਦੇ ਨਾਲ ਮੁਖਾਲਫਤ ਸ਼ੁਰੂ ਹੋਣੀ ਹੋ ਗਈ ਹੈ ਸੂਬਾ ਸਰਕਾਰ ਦੀ, ਤੇ ਕਿਸਾਨਾਂ ਵੱਲੋਂ ਵੀ ਕਈ ਬਹੁਤ ਸਾਰੀਆਂ ਚੀਜ਼ਾਂ ਇਤਰਾਜ਼ ਜ਼ਾਹਰ ਕੀਤਾ ਗਿਆ ਕਾਂਗਰਸ ਸਰਕਾਰ ਦਾ। 2022 ਦੀਆਂ ਚੋਣਾਂ ਨੇੜੇ ਆ ਰਹੀਆਂ ਨੇ ਤੇ ਇਹਦੇ ਵਿੱਚ ਹੁਣ ਇਹਨਾਂ ਨੇ ਅਕਾਲੀ ਦਲ ਨੇ ਵੀ ਕਾਂਗਰਸ ਸਰਕਾਰ ਦੇ ਖਿਲਾਫ ਰੋਸ, ਜਿਹੜੀਆਂ ਨੀਤੀਆਂ ਜਿਹੜੀਆਂ ਵਾਅਦਾ ਖਿਲਾਫੀ ਕੀਤੀ ਹੈ, ਇਹਦੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਿਹੜੇ ਹੈਗੇ ਆ ਰੋਸ ਦੀ ਗੱਲ ਆਖੀ ਗਈ ਹੈ ਕਿ ਅਸੀਂ ਰੋਸ ਕਰਾਂਗੇ, ਰੋਸ ਮੁਜ਼ਾਹਰਾ ਵੀ ਕਰ ਸਕਦੇ ਹਾਂ। ਤਾਂ ਇਸ ਵੇਲੇ ਜੋ ਹਾਲਾਤ ਨੇ ਸੂਬਾ ਸਰਕਾਰ ਦੇ, ਉਹ ਵੀ ਮੈਨੂੰ ਲੱਗਦਾ ਹੈ ਕਿ ਠੀਕ ਨਹੀਂ ਹੈਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਥੇਬੰਦੀਆਂ ਉਹਨਾਂ ਦੇ ਖਿਲਾਫ ਮੁਜ਼ਾਹਰੇ ਕਰਨ ਤੇ ਉਤਾਰੂ ਹੋ ਰਹੀਆਂ ਨੇ।
ਇਸ ਦੇ ਨਾਲ ਹੀ ਬਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਜਿਵੇਂ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ ਹਾਜ਼ਰ ਸੀ, ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ, ਚਰਚਾ ਕੀਤੀ ਹੈ। ਇਸੇ ਤਰ੍ਹਾਂ ਹੀ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ SMZ news ਦੇ ਨਾਲ।